ਨਾਮੀ ਮਠਿਆਈ ਦੀ ਦੁਕਾਨ ਦੀ ਫੈਕਟਰੀ ਤੇ ਗੁਪਤ ਸੂਚਨਾ ਦੇ ਆਧਾਰ ਤੇ ਪੰਤਾਲੀ ਕੁਇੰਟਲ ਫਰੀਜ਼ਰ ਰੂਮ ਵਿੱਚ ਰੱਖਿਆ ਖੋਆ ਸ਼ੱਕ ਦੇ ਆਧਾਰ ਤੇ ਜ਼ਿਲ੍ਹਾ ਸਿਹਤ ਅਫਸਰ ਵੱਲੋਂ ਸੈਂਪਲ ਭਰ ਕੇ ਸੀਲ ਕਰਨ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਭਾਟੀਆ ਨੂੰ ਗੁਪਤ ਸੂਚਨਾ ਮਿਲੀ ਕਿ ਤਿਉਹਾਰਾਂ ਨੂੰ ਵੇਖਦੇ ਹੋਏ ਕੋਟਫ਼ਤੂਹੀ ਇਲਾਕੇ ਵਿੱਚ ਫਗਵਾੜਾ ਸਾਈਡ ਤੋਂ ਨਕਲੀ ਪਨੀਰ, ਖੋਆ ਵੱਡੇ ਪੱਧਰ ਤੇ ਇਸ ਏਰੀਏ ਵਿੱਚ ਸਪਲਾਈ ਕੀਤਾ ਜਾ ਰਿਹਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਹ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਫਗਵਾੜਾ ਸਾਈਡ ਤੋਂ ਜਿਹੜਾ ਖੋਇਆ ਵਗੈਰਾ ਇਹ ਆ ਰਿਹਾ ਹੈ, ਦੁੱਧ ਵਗੈਰਾ ਵੀ ਸਪਲਾਈ ਹੋ ਰਿਹਾ ਹੈ ਔਰ ਉਹਦੇ ਕੰਪਲੇਂਟ ਬੇਸ ਤੇ ਅਸੀਂ ਹਰ ਜਗ੍ਹਾ ਜਿੱਥੇ ਜਿੱਥੇ ਸਾਨੂੰ ਲ- ਲੱਗਦਾ ਡਾਊਟ, ਮੈਨੂਫੈਕਚਰਿੰਗ ਸਾਈਟ ਤੇ, ਫੈਕਟਰੀ ਸਾਈਟ ਤੇ, ਉੱਥੇ ਅਸੀਂ ਐਫ ਐਸ ਓ ਸਾਹਿਬ ਜਿਹੜੇ ਹੈਗੇ ਆ ਸਾਡੇ ਨਾਲ, ਉਹਨਾਂ ਨੂੰ ਭੇਜ ਰਹੇ ਹਾਂ। ਇਨ ਕੇਸ ਜੇ ਸਾਨੂੰ ਡਾਊਟ ਲੱਗਦਾ ਆ ਕਿ ਉੱਥੇ ਦੀ ਕੁਆਲਿਟੀ ਨਹੀਂ ਹੈਗੀ ਅੱਛੀ ਜਾਂ ਕੋਈ ਅੱਛੀਆਂ ਕੰਡੀਸ਼ਨ, ਅਨਹਾਈਜੀਨਿਕ ਕੰਡੀਸ਼ਨਸ ਹੈਗੀਆਂ ਆ, ਉੱਥੇ ਅਸੀਂ ਉਹਨਾਂ ਨੂੰ ਮਤਲਬ ਇੰਪਰੂਵਮੈਂਟ ਦਾ ਵੀ ਨੋਟਿਸ ਦਿੰਦੇ ਆ। ਲੇਕਿਨ ਇੰਨੀ ਕੁਆਂਟੀਟੀ 'ਚ ਜੇ ਅਗਰ ਸਾਨੂੰ ਮਿਲਦਾ ਆ ਖੋਇਆ, ਜਿੱਦਾਂ ਹੁਣ ਅਸੀਂ ਇੱਥੇ ਐਟ ਪ੍ਰੈਜ਼ੈਂਟ ਆਏ ਆ ਜਿਹੜੀ ਫੈਕਟਰੀ 'ਚ, ਉਸ ਤੇ ਸਾਨੂੰ ਕੁਆਂਟੀਟੀ ਤੇ ਡਾਊਟ ਹੋਇਆ ਆ। ਅਸੀਂ ਜਿਹੜਾ ਮਟੀਰੀਅਲ ਵੀ ਦੇਖਿਆ ਆ, ਉਹ ਅਸੀਂ ਸੈਂਪਲਿੰਗ ਲਈ ਭੇਜ ਦੇਵਾਂਗੇ। ਇਨ ਕੇਸ ਜੇ ਸੈਂਪਲਿੰਗ ਠੀਕ ਆਈ ਤੇ ਓਬਵੀਅਸਲੀ ਅਸੀਂ ਉਹਨਾਂ ਨੂੰ ਮਤਲਬ ਰਿਲੀਜ਼ ਵੀ ਕਰ ਸਕਦੇ ਹਾਂ। ਟਿਲ ਡੇਟ ਅਸੀਂ ਉਹਨਾਂ ਨੂੰ ਸੀਜ਼ਰ ਕਰਵਾਵਾਂਗੇ। Thank you.
Sir, ਕਿੰਨਾ ਹੈ ਜੀ ਇਹ ਜਿਹੜਾ?
ਇਹ ਨੀਅਰ ਅਬਾਊਟ ਕਿੰਨਾ? ਪੰਤਾਲੀ ਪੰਤਾਲੀ ਕੁਇੰਟਲ। ਹਾਂਜੀ, ਪੰਤਾਲੀ ਕੁਇੰਟਲ।
ਤੇ ਹੁਣ ਸੀਲ ਕਰ ਦਿੱਤਾ ਜੀ?
ਹਾਂਜੀ, ਉਹ ਕਰ ਰਿਹਾ ਸੀ, ਇਹ ਪ੍ਰੋਸੀਜਰ ਚੱਲਦਾ ਪਿਆ ਔਰ ਸੈਂਪਲਿੰਗ ਵੀ ਹੋ ਗਈ ਹੈ ਇਸ ਚੀਜ਼ ਦੀ।
ਉਹ।